ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਸਰਦੂਲਗੜ੍ਹ ਵਿਖੇ BIBI RAJNI ਦੀ ਫਿਲਮ ਦੀ ਸਾਰੀ ਮੇਕਰਸ ਦੀ ਟੀਮ ਪਹੁੰਚੀ ਆ। ਬਹੁਤ ਬਹੁਤ ਜੀ ਆਇਆਂ ਨੂੰ। ਸਾਰੀ ਟੀਮ ਵੱਲੋਂ ਇੱਕ ਪ੍ਰਣ ਕੀਤਾ ਗਿਆ ਕਿ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਪੰਜਾਬ ਵਿੱਚ 51,000 ਬੂਟਾ ਲਾਉਣਾ। ਸੋ ਉਸੇ ਮੁਹਿੰਮ ਦੇ ਤਹਿਤ ਅੱਜ ਸਰਦੂਲਗੜ੍ਹ ਵਿਖੇ ਇਹ ਪਹੁੰਚੇ ਨੇ। ਸਾਰੇ ਪੰਜਾਬ ਵਾਸੀਆਂ ਨੂੰ ਮੈਂ ਦੱਸਣਾ ਚਾਹਣਾ ਕਿ ਇੱਕ ਬਹੁਤ ਹੀ ਸੋਹਣੀ ਇਤਿਹਾਸਕ ਫਿਲਮ BIBI RAJNI, ਜੋ ਕਿ ਆਉਣ ਵਾਲੀ 30 ਤਰੀਕ ਨੂੰ ਰਿਲੀਜ਼ ਹੋ ਰਹੀ ਹੈ। ਸੋ ਸਾਰੇ ਪੰਜਾਬ ਵਾਸੀਆਂ ਨੂੰ ਇੱਕ ਪਹਿਲੀ ਤਾਂ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਾਂ ਵੱਧ ਚੜ੍ਹ ਕੇ ਸਿਨੇਮਿਆਂ 'ਚ ਜਾਈਏ, ਫਿਲਮ ਦੇਖੀਏ, ਆਪਣੇ ਪਰਿਵਾਰ ਨੂੰ ਦਿਖਾਈਏ, ਕਿਉਂਕਿ ਬਹੁਤ ਸੋਹਣੀ ਸੇਧ ਦੇਣ ਵਾਲੀ ਫਿਲਮ ਹੈ। ਅੱਗੇ ਇਹ ਸਾਰੀ ਟੀਮ ਨੇ ਜੋ ਪ੍ਰਣ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਸੋ ਉਸੇ ਮੁਹਿੰਮ ਦੇ ਤਹਿਤ ਅੱਜ ਅਸੀਂ ਸੰਧੂ ਜਿਮ ਵਿਖੇ ਖੜ੍ਹੇ ਹਾਂ। ਇੱਥੇ ਬੂਟੇ ਲਾ ਕੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ ਹੈ। ਅਸੀਂ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ ਕਹਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ ਜੀ। ਮੈਂ ਜਗਜੀਤ ਸਿੰਘ ਕਾਕਾ ਸਰਦੂਲਗੜ੍ਹ ਤੋਂ ਜੀ। ਅੱਜ BIBI RAJNI ਦੀ ਜਿੰਨੀ ਟੀਮ ਇੱਥੇ ਆਈ ਹੈ ਸੰਧੂ ਜਿਮ 'ਚ, ਸਭ ਦਾ ਮੈਂ ਧੰਨਵਾਦ ਕਰਦਾ ਹਾਂ। BIBI RAJNI ਦੀ ਫਿਲਮ ਹੈ ਜਿਹੜੀ, ਇਹ 30 ਤਰੀਕ ਨੂੰ ਰਿਲੀਜ਼ ਹੋ ਰਹੀ ਹੈ, ਸਾਰੇ ਸਿਨੇਮਾ ਦੇ ਵਿੱਚ ਲੱਗੂਗੀ। ਆਪ ਸਭ ਜਿੰਨੇ ਸੁਣਨ ਵਾਲੇ, ਦੇਖਣ ਵਾਲੇ ਹੋ, ਉਹ ਜ਼ਰੂਰ ਦੇਖਿਓ। ਅਤੇ ਇਸ ਦੇ ਵਿੱਚ ਜਿਹੜਾ ਮੈਸੇਜ ਹੈ ਉਹ ਬਹੁਤ ਹੀ ਵਧੀਆ ਹੈ। ਇੱਕ ਆਪਾਂ ਕਰਮ ਪਰਖ ਲੈਂਦੇ ਹਾਂ, ਜਿੱਦਾਂ ਕਹਿ ਦਿੰਦੇ ਹਾਂ ਵੀ ਕਰਮ ਕਿਹਦੇ ਖਾਂਦੇ ਹੋ, ਪਰਮਾਤਮਾ ਕਹਿੰਦਾ ਹੈ ਵੀ ਜੋ ਦਿੰਦਾ ਪਰਮਾਤਮਾ ਉਹ ਖਾਂਦੇ ਹੋ, ਤੇ ਇੱਕ ਹੰਕਾਰ ਵਾਲਾ ਬੰਦਾ ਕਹਿੰਦਾ ਹੁੰਦਾ ਵੀ ਮੇਰਾ ਖਾਂਦੇ ਹੋ। ਇਹਦੇ ਵਿੱਚੋਂ ਬਹੁਤ ਵੱਡਾ ਮੈਸੇਜ ਹੈ, ਫਿਲਮ ਦੇਖੋਗੇ ਆਪਣੇ ਆਪ ਤੁਹਾਨੂੰ ਪਤਾ ਲੱਗ ਜੂਗਾ। ਤੇ ਇੱਕ ਇਹਨਾਂ ਨੇ ਪ੍ਰਣ ਲਿਆ ਹੋਇਆ 51,000 ਬੂਟੇ ਲਾਉਣੇ ਆ ਪੰਜਾਬ ਦੇ ਵਿੱਚ। ਬੂਟੇ ਲਗਾਓ, ਕਿਉਂਕਿ ਇਹ ਆਪਾਂ ਨੂੰ ਜ਼ਿੰਦਗੀ ਬਖਸ਼ਦੇ ਆ, ਸਾਹ ਬਖਸ਼ਦੇ ਆ, ਆਕਸੀਜਨ ਦਿੰਦੇ ਆ। ਬੂਟੇ ਲਾ ਕੇ ਇਹਨਾਂ ਨੂੰ ਪਾਲੀਏ, ਸੰਭਾਲੀਏ ਅਤੇ ਆਪਣਾ ਜਿਹੜਾ ਵਾਤਾਵਰਨ ਆ ਉਹਨੂੰ ਸ਼ੁੱਧ ਕਰੀਏ। ਫਿਲਮ ਵੇਖ ਕੇ ਆਪਾਂ ਆਪਣੇ ਪੁਰਾਣੇ ਵਿਰਸੇ ਜਿਹੜੇ ਆਪਣੇ ਤੋਂ ਦੂਰ ਹੋ ਚੁੱਕੇ ਆ, ਨੌਜਵਾਨਾਂ ਨੂੰ ਨਹੀਂ ਪਤਾ ਇਹਨਾਂ ਗੱਲਾਂ ਦਾ, ਬਹੁਤੇ ਸਾਡੀ ਉਮਰ ਦੇ ਬੰਦਿਆਂ ਨੂੰ ਵੀ ਨਹੀਂ ਪਤਾ, ਉਹ ਇਹਦੇ ਵਿੱਚੋਂ ਆਪਾਂ ਨੂੰ ਸਭ ਦੇਖਣ ਨੂੰ ਮਿਲੂਗਾ ਅਤੇ ਸੁਣਨ ਨੂੰ ਆਪਣੀ ਜਿਹੜਾ ਪਿਛੋਕੜ ਪਿੱਛੇ ਰਹਿ ਗਿਆ ਉਹ ਵੀ ਮਿਲੂਗਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ BIBI RAJNI ਜੀ ਫਿਲਮ ਦੀ ਸਾਰੀ ਟੀਮ ਦਾ ਅਤੇ ਸੰਧੂ ਜਿਮ ਦਾ, ਜਿਨ੍ਹਾਂ ਨੇ ਆ ਕੇ ਇੱਥੇ ਇੰਨੇ ਵੀਰਾਂ ਨੂੰ ਸੱਦ ਕੇ ਤੇ ਸਾਡਾ ਵੀ ਮਾਣ ਵਧਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।